ਬੀਤੀ ਰਾਤ ਜਦੋਂ ਸਾਰਾ ਆਲਮ ਨੀਂਦ ਦੀ ਗੋਦ ਵਿੱਚ ਸੁੱਤਾ ਪਿਆ ਸੀ ਤਾਂ ਉਸ ਸਮੇਂ ਇਹ ਮੁੰਡੇ ਸ਼ਹਿਰ ਵਿੱਚ ਸਰਗਰਮ ਹੋਏ ਤੇ ਫਿਰ ਇਹਨਾਂ ਮੁੰਡਿਆਂ ਦੀ ਡਾਰ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਬਠਿੰਡਾ ਦੇ ਸੰਜੇ ਨਗਰ ਦੇ ਵਿੱਚ ਕਹਿਰ ਮਚਾ ਦਿੱਤਾ। ਜਿੱਥੇ ਇਹਨਾਂ ਮੁੰਡਿਆਂ ਨੇ ਲੋਕਾਂ ਦੀਆਂ ਖੜੀਆਂ ਗੱਡੀਆਂ ਦੀ ਭੰਨਤੋੜ ਕੀਤੀ, ਉੱਥੇ ਹੀ ਘਰਾਂ ਦੇ ਦਰਵਾਜ਼ੇ ਵੀ ਤੋੜ ਦਿੱਤੇ। ਇਹਨਾਂ ਵੱਲੋਂ ਕੀਤੀ ਗਈ ਗੁੰਡਾਗਰਦੀ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੇਖੌਫ ਹੋ ਕੇ ਇਹ ਦਰਜਨਾਂ ਮੁੰਡਿਆਂ ਨੇ ਸ਼ਹਿਰ ਦੇ ਵਿੱਚ ਕਹਿਰ ਮਚਾ ਦਿੱਤਾ, ਜਿਸ ਦੇ ਕਾਰਨ ਸ਼ਹਿਰ ਵਾਸੀ ਸਹਿਮ ਉੱਠੇ ਨੇ।
ਨਾ ਜੀ, ਮੇਰਾ ਹਰੀਓਮ।
ਕਿਹੜੇ ਏਰੀਆ ਵਿੱਚ ਦਾ ਵੀਰੇ?
ਸੰਜੇ ਨਗਰ ਅਠਾਰਾਂ ਨੰਬਰ ਗਲੀ।
ਕੀ ਹੋਇਆ ਸੀ ਰਾਤੀ ਵੀਰੇ?
ਰਾਤੀ ਭਾਈ ਅੱਸੀ ਨੱਬੇ ਬੰਦੇ ਆਏ, ਉਹ ਘਰਾਂ 'ਚ ਹਮਲਾ ਕਰਕੇ ਗਏ ਹੈਗੇ ਆ ਤੇ ਚਾਰ ਪੰਜ ਵਾਰੀ ਆਏ ਸੀਗੇ ਉਹ, ਸਾਡਾ ਸਾਰਾ ਨੁਕਸਾਨ ਕਰ ਗਏ, ਗੇਟ ਤੋੜ ਗਏ ਸਾਡਾ, ਸਾਰੇ ਕੰਚ ਦੀਆਂ ਜਿਹੜੀ ਬਾਰੀਆਂ ਸੀਗੀਆਂ ਉਹ ਤੋੜ ਗਏ, ਕੂਲਰ ਕਾਲਰ ਸਾਰੇ ਭੰਨ ਗਏ ਸਾਡੇ, ਤੇ ਅਸੀਂ ਤਾਂ ਮਸਾਂ ਭੱਜ ਕੇ ਜਾਨ ਬਚਾਈ।
ਕਿੰਨੇ ਕੁ ਜਾਣੇ ਸੀ ਵੀਰੇ?
ਉਹ ਸੀਗੇ ਜੀ ਸੱਤਰ ਅੱਸੀ ਬੰਦੇ।
ਕਿੱਥੋਂ ਦੇ ਰਹਿਣ ਵਾਲੇ ਸੀ ਵੀਰੇ?
ਇੱਥੇ ਊਧਮ ਸਿੰਘ ਨਗਰ, ਦੀਪ ਨਗਰ ਦੇ ਜੀ।
ਕੀ ਨੁਕਸਾਨ ਹੋਇਆ ਤੁਹਾਡਾ ਵੀਰੇ?
ਨੁਕਸਾਨ ਜੀ ਗੇਟ ਗੂਟ ਸਾਰੇ ਭੰਨ ਗਏ ਸਾਡੇ, ਤੇ ਤੁਸੀਂ ਦੇਖ ਹੀ ਸਕਦੇ ਹੋ ਪਿੱਛੇ, ਮਤਲਬ ਖਿੜਕੀਆਂ ਖੁੜਕੀਆਂ ਸਾਰੀ ਤੋੜ ਗਏ, ਉਹ ਘਰੇ 'ਚ ਹਮਲਾ ਕਰਦੇ ਸੀਗੇ। ਅਸੀਂ ਤਾਂ ਉਹਨਾਂ ਨੂੰ ਜਾਣਦੇ ਵੀ ਨਹੀਂ ਜੀ।
ਕੋਈ ਕਿਸੇ ਨਾਲ ਰੰਜਿਸ਼ ਪਹਿਲਾਂ ਵੀ ਮਹੱਲੇ 'ਚ ਕੋਈ?
ਨਹੀਂ ਜੀ ਨਹੀਂ, ਅਸੀਂ ਕਿਸੇ ਨੂੰ ਜਾਣਦੇ ਹੀ ਨਹੀਂ ਹੈਗੇ।
ਕੋਈ ਪੁਲਿਸ ਪ੍ਰਸ਼ਾਸਨ ਨੇ ਕੰਪਲੇਂਟ ਕੀਤੀ ਹੋਵੇ ਵੀਰੇ, ਕੋਈ ਕਾਰਵਾਈ?
ਪੁਲਿਸ ਵਾਲੇ ਜੀ ਆਏ ਸੀਗੇ, ਗੇੜੇ ਗੂੜੇ ਮਾਰ ਕੇ ਗਏ ਰਾਤ ਨੂੰ, ਛੇ ਸੱਤ ਗੇੜੇ ਪੁਲਿਸ ਵਾਲੇ ਵੀ ਮਾਰ ਕੇ ਗਏ ਰਾਤ ਨੂੰ।
ਕੋਈ ਹੈ ਨਹੀਂ ਕੋਈ ਗੱਲ। ਕਹਿੰਦਾ ਦਿਖਾ ਬਸ।
ਅਸੀਂ ਰਿਪੋਰਟ ਰਿਪੋਰਟ ਲਿਖਾਈ ਸੀਗੀ ਉਹਨਾਂ ਕਨੀ।
ਹਾਂ, ਮੇਰੇ
ਕਿੰਨੇ ਵਾਰੀ ਆਏ ਇਹ ਰਾਤੀ?
ਉਹ ਘੱਟੋ ਘੱਟ ਜੀ ਚਾਰ ਪੰਜ ਵਾਰੀ ਆ ਗਏ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਇਨਸਾਫ ਮਿਲਦਾ ਜਾਵੇ ਜੀ।
ਸਾਨੂੰ ਇਨਸਾਫ ਦਿੱਤਾ ਜਾਵੇ ਜੀ,
ਸਾਡਾ ਨੁਕਸਾਨ ਜਿਹੜਾ ਹੈ ਭਰਪਾਈ ਕੀਤਾ ਜਾਵੇ।
ਜੇ ਅਸੀਂ ਤਾਂ ਕਿਸੇ ਨੂੰ ਜਾਣਦੇ ਨਹੀਂ ਹੈਗੇ, ਤੇ ਗੁੰਡਾਗਰਦੀ ਖਤਮ ਕਰੀ ਜਾਵੇ।
ਇਹ ਗੁੰਡਾਗਰਦੀ ਖਤਮ ਹੋਣੀ ਚਾਹੀਦੀ ਹੈ ਜੀ।
ਵੀਰੇ,
ਮੇਰਾ ਨਾਮ ਵਿਨੋਦ ਕੁਮਾਰ ਹੈ ਜੀ, ਸੰਜੇ ਨਗਰ, ਗਲੀ ਨੰਬਰ ਅਠਾਰਾਂ।
ਕਿਹੜੇ ਏਰੀਆ ਦੇ ਰਹਿਣ ਵਾਲੇ ਹੋ ਜੀ? ਕੀ ਹੋਇਆ ਰਾਤੀ ਜੀ?
ਵੀਰੇ, ਰਾਤੀ ਤਾਂ ਐਂ ਹੋਇਆ, ਗੁੰਡਾਗਰਦੀ ਪੂਰੀ ਐਂ ਦਿਖਾਈ ਗਈ ਇੱਥੇ। ਪੁਲਿਸ ਦਾ ਕੋਈ ਖੌਫ ਨਹੀਂ, ਪੁਲਿਸ ਪ੍ਰਸ਼ਾਸਨ ਵੀ ਕੁਝ ਨਹੀਂ ਕਰਦਾ ਇੱਥੇ ਆ ਕੇ। ਇੱਥੇ ਗੁੰਡੇ ਆਏ ਆ ਕਿ ਜਿਵੇਂ ਪ- ਪਤਾ ਨਹੀਂ ਕਿੰਨੀ ਕੁ ਤਗੜੀ ਬਦਮਾਸ਼ੀ ਕਰਨ ਆਏ ਸੀ ਉਹ, ਔਰ ਲੋਕਾਂ ਦਾ ਵੀ ਇੰਨਾ ਨੁਕਸਾਨ ਕੀਤਾ ਕਿ ਪੁੱਛੋ ਨਾ ਵੀਰ ਜੀ। ਜੇ ਤੁਹਾਡੀ ਤੇ ਮੇਰੀ ਲੜਾਈ ਹੈ, ਸਪੋਜ਼ ਕਰੋ, ਆਪਾਂ ਆਪਸ 'ਚ ਲੜਦੇ ਚੰਗੇ ਲੱਗਦੇ ਹਾਂ, ਲੋਕਾਂ ਦਾ ਨੁਕਸਾਨ ਕਿਉਂ ਕਰਦੇ ਹੋ? ਘਰਾਂ ਦੇ ਦਰਵਾਜ਼ੇ ਤੋੜੇ ਹੈ, ਘਰਾਂ 'ਚ ਇੱਟਾਂ ਮਾਰੀਆਂ ਹੈ, ਗੱਡੀ ਤੋੜ ਭੰਨ ਕੀਤੀ ਹੈ, ਇਹ ਕੀ ਮਤਲਬ ਬਣਦਾ? ਬਹੁਤ ਗੁੰਡੇ ਸੀ, ਘੱਟੋ ਘੱਟ ਪੰਜਾਹ ਮੁੰਡੇ ਸੀ ਰਾਤ ਰਾਤ ਨੂੰ ਬਾਰਾਂ ਵਜੇ ਤੱਕ ਤਿੰਨ ਵਾਰ ਆ ਚੁੱਕੇ, ਤਿੰਨ ਵਾਰੀ ਹਮਲਾ ਕੀਤਾ ਉਹਨਾਂ ਨੇ ਇੱਥੇ ਆ ਕੇ, ਔਰ ਸਾਰਿਆਂ ਕੋਲ ਤਲਵਾਰਾਂ। ਸਾਡੇ ਕੋਲ ਵੀਡੀਓ ਵੀ ਹੈ, ਫੋਟੋਆਂ ਵੀ ਹੈਗੀਆਂ ਉਹਨਾਂ ਦੀ। ਤਿੰਨ ਵਾਰ ਆਏ ਉਹ ਤਲਵਾਰਾਂ ਲੈ ਕੇ, ਔਰ ਦੋ ਤਿੰਨ ਮੁੰਡੇ ਤਾਂ ਅੰਦਰ ਵੀ ਫੜ ਰੱਖੇ ਹੁਣ ਥਾਣੇ 'ਚ। ਇੱਕ ਤਾਂ ਮੁਲਾਜ਼ਮ ਦਾ ਹੀ ਮੁੰਡਾ ਹੈ,
ਕਿੱਥੋਂ ਦੇ ਰਹਿਣ ਵਾਲੇ ਵੀਰੇ? ਕਿਹੜੇ ਮੁਲਾਜ਼ਮ ਦਾ ਜੀ?
ਇਹ ਨਹੀਂ ਪਤਾ ਆਪਾਂ ਨੂੰ, ਉਹ ਰਿਟਾਇਰ ਹੈ, ਉਹ ਰਿਟਾਇਰ ਹੈ ਤੇ ਉਹ ਵੀ ਅੰਦਰ ਹੀ ਸੀਗਾ ਰਾਤ। ਉਹ ਪਹਿਲਾਂ ਉਹਨੂੰ ਫੜਿਆ ਸੀਗਾ ਮੁਲਾਜ਼ਮ ਦੇ ਮੁੰਡੇ ਨੂੰ, ਤੇ ਉਹਦੀ ਮਾਂ ਵੀ ਉਹਨੂੰ ਸ਼ਹਿ ਦਿੰਦੀ ਹੈ ਉਹਦੀ ਮਾਂ ਪੂਰੀ ਸ਼ਹਿ ਦੇ ਰਹੀ ਸੀ, ਰਾਤ ਨੂੰ ਇੱਥੇ ਆ ਕੇ ਬੋਲ ਕੇ ਗਈ ਹੈ ਉਹ। ਤੇ ਸਾਡੇ ਵਾਲੇ ਤਾਂ ਇੱਧਰ ਕੋਈ ਜਵਾਕ ਬੋਲੇ ਨਹੀਂ ਤੇ ਉਹ ਬੜੇ ਬੋਲ ਕੇ ਗਏ ਹੈ।
ਕੋਈ ਪੁਰਾਣੀ ਰੰਜਿਸ਼ ਹੋਵੇ ਕਿਸੇ ਦੀ ਜੀ?
ਦੇਖੋ ਜੀ, ਆਪਾਂ ਨੂੰ ਇਸ ਚੀਜ਼ ਦਾ ਪਤਾ ਨਹੀਂ। ਜੇ ਅਗਰ ਰੰਜਿਸ਼ ਹੈ ਤਾਂ ਤੁਸੀਂ ਜਿਹਦੇ ਨਾਲ ਰੰਜਿਸ਼ ਹੈ ਉਹਦੇ ਨਾਲ ਕੱਢੋ,
ਉਹਦੇ ਨਾਲ ਕੱਢੋ ਨਾ।
ਲੋਕਾਂ ਦਾ ਕੀ ਨੁਕਸਾਨ ਕਰਦੇ ਹੋ ਤੁਸੀਂ? ਇਹ ਤਾਂ ਤੁਸੀਂ ਅਮ, ਸ਼ਰੇਆਮ ਬਦਮਾਸ਼ੀ ਦਿਖਾ ਰਹੇ ਹੋ। ਫਿਰ ਇਹਦਾ ਮਤਲਬ ਖੌਫ ਪੈਦਾ ਕਰ ਰਹੇ ਹੋ ਤੁਸੀਂ। ਕਾਨੂੰਨ ਤਾਂ ਕੁਝ ਵੀ ਹੈ ਨਹੀਂ ਫਿਰ ਇੱਥੇ। ਕੀ ਮੁਲਾਜ਼ਮ ਕਰਨਗੇ ਇੱਥੇ?
ਕਿਹੜੇ ਏਰੀਏ ਦੇ ਰਹਿਣ ਵਾਲੇ ਜੀ, ਕੁਛ ਪਤਾ ਜੀ?
ਇਹ ਦੀਪਨਗਰ ਬਲਰਾ ਦੀਪਨਗਰ, ਬਲਰਾਜ ਨਗਰ ਤੇ ਅਮ, ਨਹੀਂ, ਬੰਗੀ ਨਗਰ। ਇਹ
ਤੇ ਥਾਣੇ ਤੁਸੀਂ ਗਏ ਸੀ, ਤੁਹਾਡੀ ਕੋਈ ਸੁਣਵਾਈ ਦਾ ਕੋਈ ਗੱਲਬਾਤ?
ਹਾਂ, ਥਾਣੇ ਵਾਲੇ ਸੁਣਾਈ ਕਰ ਰਹੇ ਆ ਵੈਸੇ ਤਾਂ। ਥਾਣੇ ਵਾਲਿਆਂ ਨੇ ਚੱਕੇ ਵੀ ਤਿੰਨ ਚਾਰ ਜਣੇ ਚੱਕ ਵੀ ਲਿੱਤੇ।
ਇਸ ਮੌਕੇ ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਸਾਡੀ ਤਾਂ ਕਿਸੇ ਦੇ ਨਾਲ ਕਿਸੇ ਪ੍ਰਕਾਰ ਦੀ ਵੀ ਦੁਸ਼ਮਣੀ ਵੀ ਨਹੀਂ, ਫਿਰ ਵੀ ਇਹਨਾਂ ਦਰਜਨਾਂ ਮੁੰਡਿਆਂ ਨੇ ਮੁਹੱਲਾ ਵਾਸੀਆਂ ਦਾ ਨੁਕਸਾਨ ਕਰ ਦਿੱਤਾ। ਇਸ ਮੌਕੇ ਮੁਹੱਲਾ ਵਾਸੀਆਂ ਨੇ ਪ੍ਰਸ਼ਾਸਨ ਨੂੰ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਇਹਨਾਂ ਬਦਮਾਸ਼ ਮੁੰਡਿਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਬਠਿੰਡਾ ਪੁਲਿਸ ਇਹਨਾਂ ਮੁੰਡਿਆਂ ਦੇ ਖਿਲਾਫ ਕੀ ਕਾਰਵਾਈ ਕਰਦੀ ਹੈ ਤੇ ਕੀ ਐਕਸ਼ਨ ਲੈਂਦੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਨ ਦੀ ਰਿਪੋਰਟ।